ਹੈਲੋ ਜੀ, Pinda De ਕੰਮ ਕਾਜ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਦੱਸਦੇ ਹਾਂ ਜੀ ਤੁਹਾਨੂੰ ਮੇਥੇ ਸਾਫ਼ ਕਰਨ ਦੀ ਬਹੁਤ ਹੀ ਸੌਖੀ ਟ੍ਰਿਕ, ਕਿਉਂਕਿ ਆਪਾਂ ਜਦੋਂ ਮੇਥੇ ਸਾਫ਼ ਕਰਦੇ ਹਾਂ ਬਹੁਤ ਟਾਈਮ ਲੱਗ ਜਾਂਦਾ ਤੇ ਆਪਾਂ ਨੂੰ ਇਕੱਲੇ ਇਕੱਲਾ ਪੱਤਾ ਸਾਫ਼ ਕਰਨਾ ਪੈਂਦਾ। ਤੇ ਇੱਕ ਆਪਾਂ ਇਸ ਤਰ੍ਹਾਂ ਦਾ ਗ੍ਰੇਟਰ ਲੈ ਲਾਂਗੇ ਤੇ ਜਿਹੜੀ ਇਹ ਮੋਟੀ ਸਾਈਡ ਆ ਉਹਦੇ ਵਿੱਚ ਆਪਾਂ ਇਸ ਤਰ੍ਹਾਂ ਮੇਥੇ ਪਾ ਲਾਂਗੇ ਤੇ ਬਹੁਤ ਛੇਤੀ ਇਹ ਆਪਣੇ ਮੇਥੇ ਜਿਹੜੇ ਸਾਫ਼ ਹੋ ਜਾਂਦੇ ਆ ਤੇ ਪੱਤੇ ਅਲੱਗ ਹੋ ਜਾਂਦੇ ਆ। ਇਸ ਤਰ੍ਹਾਂ ਆਪਾਂ ਪਾ ਲਿਆ ਕਰਾਂਗੇ ਤੇ ਜਿਹੜੇ ਪੱਤੇ ਆ ਉਹ ਅਲੱਗ ਹੋ ਜਾਣਗੇ ਤੇ ਡੰਡੀਆਂ ਆਪਣੀਆਂ ਅਲੱਗ ਹੋ ਜਾਣਗੀਆਂ। ਬਹੁਤ ਜਲਦੀ ਇਹ ਸਾਫ਼ ਹੋ ਜਾਂਦੇ ਆ ਤੇ ਭੈਣਾਂ ਦਾ ਕੰਮ ਵੀ ਜਲਦੀ ਖਤਮ ਹੋ ਜਾਂਦਾ। ਤੇ ਆਪਾਂ ਤੁਹਾਨੂੰ ਹੁਣ ਕਰਕੇ ਦਿਖਾਉਣੀ ਆ ਜੀ ਮੇਥੇ ਸਾਫ਼। ਨਹੀਂ ਤਾਂ ਜਦੋਂ ਆਪਾਂ ਮੇਥੇ ਸਾਫ਼ ਕਰਦੇ ਆਪਾਂ ਨੂੰ ਬਹੁਤ ਟਾਈਮ ਲੱਗ ਜਾਂਦਾ ਤੇ ਇਸ ਟ੍ਰਿਕ ਨਾਲ ਆਪਾਂ ਮਿੰਟੋ ਮਿੰਟ ਹੀ ਮੇਥੇ ਸਾਫ਼ ਕਰ ਸਕਦੇ ਹਾਂ। ਪੱਤੇ ਆਪਣੇ ਅਲੱਗ ਹੋ ਜਾਂਦੇ ਆ ਤੇ ਆਹ ਡੰਡੀਆਂ ਦੇਖੋ ਇਹ ਆਪਣੀਆਂ ਅਲੱਗ ਹੋ ਜਾਂਦੀਆਂ। ਇਸ ਟ੍ਰਿਕ ਨਾਲ ਨਾਲ ਤਾਂ ਭੈਣਾਂ ਦਾ ਕੰਮ ਸੁਖਾਲਾ ਹੋ ਜਾਂਦਾ। ਡੰਡੀਆਂ ਅਲੱਗ ਹੋਈ ਜਾਂਦੀਆਂ ਇਸ ਤਰ੍ਹਾਂ। ਇਹੋ ਜਿਹਾ ਗ੍ਰੇਟਰ ਕਿਉਂਕਿ ਆਪਣੇ ਹਰ ਇੱਕ ਦੇ ਘਰ ਵਿੱਚ ਹੀ ਹੁੰਦਾ ਤੇ ਆਪਾਂ ਬਹੁਤ ਸੌਖੇ ਤਰੀਕੇ ਨਾਲ ਇਹ ਮੇਥੇ ਸਾਫ਼ ਕਰ ਸਕਦੇ ਹਾਂ।
ਮੀਂਹ ਵਾਲਾ ਮੌਸਮ ਹੋ ਰਿਹਾ ਨਾ।
ਕਣੀਆਂ ਡਿੱਗਦੀਆਂ ਸੀ ਥੋੜ੍ਹੀਆਂ ਜਿਹੀਆਂ, ਉੱਥੇ ਤਾਂ ਨੀ ਡਿੱਗੀਆਂ?
ਨਾ।
ਥੋੜ੍ਹੀਆਂ ਜਿਹੀਆਂ ਆਈਆਂ, ਫਿਰ ਹਟ ਗਈਆਂ ਵਾਹਵਾ। ਵਧੀਆ ਰਿੱਝੀ ਪਈ।
ਕੋਈ ਚੀਰਨ ਦੀ ਲੋੜ ਨਹੀਂ ਹੈਗੀ, ਐਂ ਕੋਈ ਫਰਕ ਨਹੀਂ, ਕੋਈ ਟੇਸਟ 'ਚ ਫਰਕ ਨਹੀਂ ਗਾ, ਕੋਈ ਉਹ ਨਹੀਂ, ਵਧੀਆ ਪੱਕ ਗਈ ਆ। ਚੀਰਨ ਦੀ ਵੀ ਨਹੀਂ ਜ਼ਰੂਰਤ ਪਈ ਹੈਗੀ ਵੀ ਆਪਾਂ ਨੂੰ ਕੋਈ ਬਰੀਕ ਕਰਨੀ। ਹਵਾ ਦੇਖੀ ਕਿੰਨੀ ਚੱਲਦੀ ਆ, ਠੰਡੀ ਠੰਡੀ,
ਹੂੰ।
ਮੀਂਹ ਆਊਗਾ ਐਂ ਲੱਗਦਾ। ਅੱਗ ਵੀ ਐਂ ਜਗਦੀ ਹਵਾ।
ਹੂੰ।
ਮੈਂ ਚੱਲ ਇੱਥੇ ਨਹੀਂ ਗੈਸ ਤੇ ਲਾ ਲੈਂਦੇ, ਮੈਂ ਕਿਹਾ ਸਬਜ਼ੀ ਬਣਾਈ ਸੀ ਇੱਥੇ ਤੇ ਮੈਂ ਕਿਹਾ ਚੱਲ ਅੱਗ ਚੱਲੀ ਜਾਂਦੀ ਆ। ਹੁਣ ਦੁਬਾਰੇ ਠੰਡ ਹੋ ਜੂ ਕਣੀਆਂ ਆਉਂਦਿਆਂ ਲੱਗੀ ਸੀ ਠੰਡ।
ਹੈਗੀ ਸੀ ਠੰਡ ਐ ਤਾਂ।
ਅੱਜ ਹਵਾ ਹੀ ਸਾਰੇ ਦਿਨ ਦੀ ਨਹੀਂ ਹਟੀ ਹਵਾ। ਮੈਂ ਹੱਥ ਨੇ ਟੋਪੀ ਲਾਤੀ, ਮੇਰਾ ਸਿਰ ਦੁਖਣ ਲੱਗ ਗਿਆ ਹਵਾ ਦੀ ਵੱਜ। ਹੁਣ ਵੀ ਪੂਰੀ ਤੇਜ਼ ਆ ਹਵਾ। ਕਣੀਆਂ ਵੀ ਦਿਖਦੀਆਂ ਸੀ ਆਪਣੇ ਥੋੜੀਆਂ ਥੋੜੀਆਂ, ਪੰਜ ਸਾਢੇ ਕੁ ਪੰਜ, ਪੰਜ ਕੁ ਵਜੇ ਡਿੱਗਦੀਆਂ ਹੋਣਗੀਆਂ ਮੈਨੂੰ ਲੱਗਦਾ।
ਹੂੰ, ਨਹੀਂ ਉੱਥੇ ਤਾਂ ਹੈ ਨਹੀਂ ਸੀ।
ਇੱਥੇ ਤਾਂ ਨਾ ਹੀ ਦਿੱਤਾ। ਇੱਧਰ ਆਪਾਂ ਬਣਾਵਾਂਗੇ ਜੀ ਪਨੀਰ ਦੀ ਭੁਰਜੀ। ਇਹ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਪਾ ਲਿਆ ਤੇ ਘਿਓ ਨੂੰ ਆਪਾਂ ਮੈਲਟ ਕਰ ਲਾਂਗੇ ਚੰਗੀ ਤਰ੍ਹਾਂ, ਕਿਉਂਕਿ ਹਵਾ ਬਹੁਤ ਤੇਜ਼ ਚੱਲ ਰਹੀ ਹੈ, ਗੈਸ ਦਾ ਸੇਕ ਵੀ ਨਹੀਂ ਲੱਗਦਾ ਗਾ, ਤਾਂ ਹੀ ਘਿਓ ਨਹੀਂ ਮੈਲਟ ਹੋ ਰਿਹਾ, ਟਾਈਮ ਲੱਗਿਆ। ਹਵਾ ਨਾਲ ਗੈਸ ਵੀ ਘੱਟ ਚੱਲਦਾ ਕਿਉਂਕਿ ਗੈਸ ਆਪਣਾ ਬਾਹਰ ਆ। ਅਤੇ ਇੱਧਰ ਆਪਾਂ ਪਾਤਾ ਜੀ ਜੀਰਾ। ਜੀਰੇ ਨੂੰ ਥੋੜ੍ਹਾ ਜਿਹਾ ਤੜਕ ਲਾਂਗੇ, ਫਿਰ ਆਪਾਂ ਪਾਵਾਂਗੇ ਜੀ ਬਰੀਕ ਕੱਟੇ ਹੋਏ ਪਿਆਜ਼। ਤੇ ਇਹ ਭੁਰਜੀ ਆਪਾਂ ਸਿੰਪਲ ਤਰੀਕੇ ਨਾਲ ਹੀ ਬਣਾਵਾਂਗੇ, ਕੋਈ ਜ਼ਿਆਦਾ ਇਹਦੇ 'ਚ ਚੀਜ਼ਾਂ ਨਹੀਂ ਐਡ ਕਰਦੇ, ਇਕੱਲਾ ਪਿਆਜ਼ ਹੀ ਪਾਵਾਂਗੇ। ਆਪਾਂ ਬਰੀਕ ਕੱਟਿਆ ਹੋਇਆ ਪਾ ਲਿਆ ਪਿਆਜ਼ ਅਤੇ ਹੁਣ ਇਹਨੂੰ ਆਪਾਂ ਭੁੰਨ ਲਾਂਗੇ।
ਹੁਣ ਪਾ ਦਾਂਗੇ ਆਪਾਂ ਸਵਾਦ ਅਨੁਸਾਰ ਨਮਕ, ਸਾਰੇ ਮਸਾਲੇ ਪਾ ਲਾਂਗੇ। ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹਾ ਜਿਹਾ ਹਲਦੀ ਪਾਊਡਰ ਅਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਜੀ ਗਰਮ ਮਸਾਲਾ। ਅਤੇ ਹੁਣ ਆਪਾਂ ਇਹਨੂੰ ਮਿਰਚ ਨਾਲ ਪਿਆਜ਼ਾਂ 'ਚ ਕਰ ਲਾਂਗੇ ਮਿਕਸ। ਆਪਣਾ ਮਸਾਲਾ ਹੁਣ ਭੁੱਜ ਗਿਆ ਜੀ। ਹੁਣ ਆਪਾਂ ਇਹਦੇ 'ਚ ਪਨੀਰ ਐਡ ਕਰ ਲਾਂਗੇ। ਪਨੀਰ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਸੀ। ਆਪਣੀ ਪਨੀਰ ਦੀ ਭੁਰਜੀ ਬਣ ਕੇ ਤਿਆਰ ਹੈ ਜੀ। ਅਤੇ ਹੁਣ ਇੱਧਰ ਆਪਾਂ ਕਰਦੇ ਹਾਂ ਜੀ ਹੁਣ ਰਾਤ ਵਾਸਤੇ ਪੀਣ ਵਾਸਤੇ ਦੁੱਧ ਗਰਮ, ਕਿਉਂਕਿ ਆਪਣੇ ਸਾਰੇ ਹੀ ਪੀਂਦੇ ਆ ਰਾਤ ਨੂੰ ਦੁੱਧ।
ਹਵਾ ਵੀ ਉੱਧਰ ਦੀ ਆ।
ਗੈਸ ਵੀ ਨਹੀਂ ਚੱਲਣ ਦਿੰਦੀ ਹਵਾ, ਮੈਂ ਗੈਸ ਵੀ ਨਹੀਂ ਚੱਲਣ ਦਿੰਦੀ ਹਵਾ।
ਹਾਂ।
ਮਸਾਂ ਅੱਗੇ ਵੀ ਹੱਥ ਨੇ ਮੈਂ ਮਸਾਂ ਦਾ ਗਰਮ ਕਰਿਆ, ਹੁਣ ਫੇਰ।
ਕੀ ਆਹੋ ਹੋਊਗਾ ਨਾ।
ਹਵਾ ਪੈਂਦੀ ਹੈ, ਗੈਸ ਨੂੰ ਵੀ ਸੇਕ ਨਹੀਂ ਲੱਗਦਾ।
ਧੰਨਾ ਦਾ ਨਹੀਂ, ਇੱਧਰ ਅੱਗ ਤਾਂ ਲੱਗ ਹੀ ਜਾਂਦੀ।
ਹੂੰ। ਆਏ,
ਉਹ ਢਿੱਲਾ ਹੁੰਦਾ।
ਹਵਾ ਹੈ ਹੀ ਵਾਲੀ ਅੱਜ ਹੈ, ਪਤਾ ਹੀ ਨਹੀਂ ਚਾਰ ਚੁਫੇਰੇ ਘੁੰਮੀ ਜਾਂਦੀ ਆ।
ਲੱਤ ਲੱਤ ਕਿਹੜੀ ਹਵਾ ਵੀ।
ਲੱਗਦਾ ਤਾਂ ਹੈਗਾ ਮੀਂਹ ਆਊਗਾ, ਬੱਦਲ ਵੀ ਪੂਰੇ ਹੋਏ ਪਏ।
ਹਾਂ।
ਉਦੋਂ ਹੱਥ ਨੇ ਮਾੜੀਆਂ ਮਾੜੀਆਂ ਕਣੀਆਂ ਆਈਆਂ ਸੀ।
ਘੁਲ ਗਏ ਰੱਬਾ।
ਹੂੰ। ਤੇ ਮਾਮੀ ਨੂੰ ਇੰਨੀ ਖੰਘ ਆ ਦੇ ਲਾ, ਕਹਿੰਦੀ ਮੈਨੂੰ ਦੁੱਧ ਬਿਨਾਂ ਨਹੀਂ ਰਾਤ ਨੂੰ ਪੀਤੇ ਬਿਨਾਂ ਸਰਦਾ।
ਪੱਤੀ ਲਾ ਲਿਆ ਕਰ।
ਪੱਤੀ ਕਹਿੰਦੀ ਨੇ ਮੈਂ ਆਖਿਆ, ਮੇਰੀ ਮੰਮੀ ਕਹਿ ਦਿੰਦੀ ਥੋੜਾ ਜਿਹਾ ਪੀ ਲਾ, ਪਤਾ ਨਹੀਂ ਕਹਿੰਦੀ ਦੁੱਧ ਬਿਨਾਂ ਮੈਨੂੰ ਸਰਦੇ ਨਹੀਂ।
ਹਾਂ।
ਮੈਂ ਕਿਹਾ ਮੈਨੂੰ ਤਾਂ ਕੋਈ ਨੀ, ਮੈਂ ਕਿਹਾ ਮੈਂ ਪੀਂਦੀ ਹੋਈ ਨੀ ਗੀ।
ਹਮ। ਦੁੱਧ ਤਾਂ ਪੀ ਲਈ।
ਮੈਂ ਤਾਂ ਜੀ ਕਰਨ ਲੱਗ ਜਾਂਦਾ ਲੈ ਜਦੋਂ ਪ- ਕਈ ਦਿਨ ਹੋ ਗਏ।
ਕੀ ਪਤਾ ਬੱਚੇ ਹੁੰਦਾ।
ਉਹਦੇ ਮੈਂ ਆਖਿਆ ਚੱਲ ਐਂ ਜੇ ਲੱਗਿਆ ਰੋਟੀ ਸਦੇਹਾ ਖਾ ਲਈ, ਮੈਂ ਕਿਹਾ ਚੱਲ ਪੀ ਲਾਂ ਥੋੜਾ ਜਿਹਾ, ਜਦੋਂ ਸਿਮਰਨ ਵਰਗਿਆਂ ਨੂੰ ਫੜਾਉਣ ਲੱਗੀ ਤੇ ਮੈਂ ਤਾਂ ਉਹਦੀ ਐਂ ਲੱਗੇ ਦੋ ਕੁ ਘੁੱਟਾਂ ਨਾਲ ਜੀ ਕਰਦਾ ਵੇ।
ਹਾਂ। ਹਮ।
ਤੇ ਉਹ ਤਾਂ ਕਹਿੰਦੇ ਮੈਨੂੰ ਤਾਂ ਜਮਾਂ ਹੀ ਨੀ ਸਰਦਾ ਗਾ, ਕਹਿੰਦੇ ਕਿੰਨੀ ਮਰਜ਼ੀ।
ਅੱਛਾ, ਮੈਨੂੰ ਨਹੀਂ ਸਰਦਾ।